ਕੋਮ ਚੁੱਕਿਆ ਕਿਉਂਕਿ ਉਹਦੇ ਰੱਖਦੇ ਨਹੀਂ ਸੀ ਪੈਸੇ ਆਤੇ ਜਾਂਦੇ ਦੀ ਡੇਲੀ ਬੇਸਿਸ ਤੇ ਵਿਡਰਾਓ ਹੁੰਦਾ ਤਾਹੀਂ ਇਹਨਾਂ ਕੋਈ 127 ATM ਕਾਰਡ ਕਿਸੇ ਨਾ ਕਿਸੇ ਟਾਈਮ ਤੇ ਲਗਾਤਾਰ ਪੈਸੇ ਵਿਡਰਾਓ ਕਰਦੇ ਸਿਉਹ حوالے ਰਹੀ ਗ੍ਰੀਨ ਚੈੱਕ ਕਰਦਾ ਕਿ ਖਾਤੇਆਂ ਜਿਨ੍ਹਾਂ ਨੇ ਪੈਸੇ ਰੱਖਦੇ ਨਹੀਂ ਕਮਾਈ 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 ਐਂਡੀ ਕਮਾਈ ਕਿ ਪੈਸੇ ਕੱਢਣ ਲਈ 127 ATM ਰੱਖਣੇ ਪੈ ਗਏ ਪੰਜਾਬ ਚ ਚੱਲ ਰਹੀ ਸੀ ਵੱਡੀ ਖੇਡ ਤੇ ਪੈ ਗਈ ਮੋਹਾਲੀ ਪੁਲਸੀਗੇ ਦਰਅਸਲ ਮੁਹਾਲੀ ਦੇ ਖਰੜ ਦੇ ਵਿੱਚ ਦੋ ਵੱਡੇ ਕੌਂਸੈਂਟਰਾਂ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ ਔਰ ਪਤਾ ਲੱਗ ਗਿਆ ਕਿ ਪੰਜਾਬ 'ਚ ਆਨਲਾਈਨ ਜੂਏ ਦਾ ਕੰਮ ਕੀਤਾ ਜਾ ਰਿਹਾ ਸੀ ਯਾਨੀ ਕਿ ਪੰਜਾਬੀਆਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਸੀਗਾ ਆਨਲਾਈਨ ਠੱਗੀ ਕੀਤੀ ਜਾ ਰਹੀ ਸੀ

ਭਾਰਤੀ ਫੌਜੀ ਇਸ ਦੁਨੀਆ ਤੋਂ ਤਾਂ ਤੁਰਿਆ ਹੀ ਆਪਣੇ ਪਿੱਛੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਆ ਅਸੀਂ ਦੋ ਜਿਹੜੇ ਆਨਲਾਈਨ ਗੇਮਿੰਗ ਦੇ ਹੁਣ ਪਰਵਾਹ ਦਾ ਕਾਲ ਸੈਂਟਰ ਜਿਹੜੇ ਚੱਲ ਰਹੇ ਸੀ ਫਰਡ ਏਰੀਆ ਦੇ ਵਿੱਚ ਉਹਦੇ ਸੰਬੰਧ ਵਿੱਚ ਕੀਤੀ ਹੈ ਜੀ ਤੁਸੀਂ ਆ ਕੇ ਦੇਖ ਲੈ ਵਾ ਕਿ ਇਸ ਤਰੀਕੇ ਨਾਲ ਐਸਪੀ ਸਾਈਬਰ ਕ੍ਰਾਈਮ ਜਾਂ ਸਾਈਬਰ ਯੂਨਿਟ ਜਿਹੜੀ ਸਾਡੀ ਹੈਗੀ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਵਾਲਾ ਰਿਪੋਰਟ ਤੇ ਫਰਡ ਏਰੀਆ ਦੇ ਵਿੱਚ ਦੋ ਇਦਾਂ ਦੇ ਕਾਲ ਸੈਂਟਰ ਚੱਲ ਰਹੇ ਨੇ ਪੰਜਾਬੀ ਟੀਵੀ ਤੇ ਲਾਈ ਜਿੱਥੇ ਜਤਿੰਦਰਪਾਲ ਪਲੇਅਰ ਦੇ ਉਹਨਾਂ ਦੇ ਇੱਕ ਵੈਬਸਾਈਟ ਦੇ ਰਾਹੀਂ ਜੁਆਇਨ ਕਰਾ ਕੇ ਉਹਨਾਂ ਤੋਂ ਠੱਗੀਆਂ ਮਾਰੀਆਂ ਜਾਂਦੀਆਂ ਨੇ ਉਦੇ ਵਿੱਚ ਇਹਦੇ ਵਿੱਚ ਕੀ ਸੀਗਾ ਜੀ ਇੱਕ ਦੋ ਕਾਲ ਸੈਂਟਰ ਪਰਟੀਕুলਰ ਜਿਹੜੇ ਚੱਲ ਰਹੇ ਸੀ ਇੱਕ ਐਪੀ ਫੇਸਬੁੱਕ ਤੇ ਐਡ ਦੇ ਕੇ ਜਿਹੜੇ ਬੱਚੇ ਸੀ ਉੱਥੇ ਕੰਮ ਕਰਨ ਵਾਲੇ ਉਹਨਾਂ ਨੂੰ ਰਿਕਰੂਟ ਕਰਦੇ ਸੀਗੇ ਤੇ ਉੱਥੇ ਉਹਨਾਂ ਨੂੰ ਦੱਸਦੇ ਨਹੀਂ ਸੀ ਪਹਿਲਾਂ ਕਿ ਕੀ ਕੰਮ ਹੋ ਰਿਹਾ ਪਰ ਬਾਅਦ ਵਿੱਚ ਮੇਰੇ ਉਹਨਾਂ ਨੂੰ ਕਨਵੇ ਕਰਤਾ ਜਾਂਦਾ ਸੀਗਾ ਕਿਸੇ ਲਾਲਚ ਕਰਕੇ ਜਾਂ ਉਹਨਾਂ ਨਾਲ ਜੁੜੇ ਰਹਿੰਦੇ ਸੀਗੇ ਆਨਲਾਈਨ ਦੀ ਜਿਹੜੀ ਇਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਇਹ ਕਾਲ ਸੈਂਟਰ ਇਸ ਤਰ੍ਹਾਂ ਆਪਰੇਟ ਕਰਦੇ ਸੀਗੇ ਜੀ ਕਿ ਲੋਕਾਂ ਨੂੰ ਅਲੱਗ-ਅਲੱਗ ਨੂੰ ਆਨਲਾਈਨ ਗੇਮਿੰਗ ਦਿਖਾ ਕੇ ਆਪਣੇ ਨਾਲ ਜੋੜਿਆ ਜਾਂਦਾ ਸੀਗਾ ਉਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਐ ਇੱਕ allpanelexchd.com ਇਹਦੇ ਉੱਤੇ ਅਲੱਗ-ਅਲੱਗ ਗੇਮਸ ਦੇ ਉੱਪਰ ਸੱਟਾ ਲਵਾਇਆ ਜਾਂਦਾ ਸੀ ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹਦਾ ਹਲੇ ਤੱਕ ਸਾਨੂੰ ਜਿੰਨਾ ਕ ਪਤਾ ਲੱਗਿਆ ਇਹ ਇੰਟਰਨੈਸ਼ਨਲ ਇੱਕ ਗਰੋਹ ਹੈ ਇਹਨਾਂ ਦਾ ਜਿਹੜਾ ਮਾਸਟਰ ਸਰਵਰ ਹੈਗਾ ਸਾਡੇ ਹਿਸਾਬ ਨਾਲ ਉਹ ਡੁਬਈ ਦੇ ਵਿੱਚ ਹੈਗਾ ਫਿਰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇੱਥੇ ਕੀ-ਕੀ ਹੋਰ ਇੰਡੀਆ 'ਚ ਕੀ-ਕੀ ਹੋ ਸਕਦਾ ਹੈ ਲੇਕਿਨ ਹਲੇ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਦਾ ਮਾਸਟਰ ਸਰਵਰ ਦੁਬਈ 'ਚ ਹੈ ਜਿਹੜਾ ਵੀ ਬੰਦਾ ਇਹਨਾਂ ਦੀ ਵੈਬਸਾਈਟ ਤੇ ਜੁਆਇਨ ਕਰਦਾ ਸੀਗਾ ਉਹਨੂੰ ਇੱਕ ਆਈਡੀ ਪਾਸਵਰਡ ਦਿੱਤਾ ਜਾਂਦਾ ਸੀਗਾ ਜਿਹਦੇ ਰਾਹੀਂ ਉਹ ਬਾਰ-ਬਾਰ ਇਹਨਾਂ ਨਾਲ ਲੌਗਇਨ ਕਰਕੇ ਜੁਆਇਨ ਕਰਦਾ ਸੀਗਾ ਉੱਥੇ ਉਹ ਪੁਆਇੰਟਸ ਪਰਚੇਸ ਕਰਦਾ ਸੀਗਾ ਗੇਮਸ ਖੇਡਣ ਲਈ ਛੋਟੇ ਅਮਾਊਂਟ ਤੋਂ ਸ਼ੁਰੂ ਜਦੋਂ ਇੱਕ ਕੋਈ ਬੰਦਾ ਇਹਨੂੰ ਛੋਟੇ ਅਮਾਊਂਟ ਤੋਂ ਸ਼ੁਰੂ ਕਰਦਾ ਸੀ ਤਾਂ ਉਹਨੂੰ ਦਿਤਾਉਂਦੇ ਰਹਿੰਦੇ ਸੀ ਇਹਨਾਂ ਦਾ ਜਿਹੜਾ ਐਲਗੋਰਿਦਮ ਹੈ ਉਹ ਇਸ ਤਰ੍ਹਾਂ ਕੰਮ ਕਰਦਾ ਸੀ ਕਿ ਇੱਕ ਬੰਦਾ ਜਦੋਂ 50000 1 ਲੱਖ 2 ਲੱਖ ਹੋਰ ਵੱਡੇ ਅਮਾਊਂਟ ਤੇ ਜਾਇ ਜਾਂਦਾ ਸੀ ਉਹ ਦਿੱਤਾ ਰਹਿੰਦਾ ਪਰ ਇੱਕ ਸਰਟਨ ਅਮਾਊਂਟ ਤੇ ਆ ਕੇ ਉਹ ਹਾਰਨਾ ਸ਼ੁਰੂ ਉਸ ਤੋਂ ਬਾਅਦ ਜਿਹੜੀ ਹੈਗੀ ਕਿ ਉਹਨੂੰ ਬਿਲਕੁਲ ਉਹਦੇ ਪੈਸੇ ਤੋਂ ਬੰਦੇ ਨੂੰ ਲੁੱਟ ਲਿਆ ਜਾਂਦਾ ਸੀਗਾ ਜੀ ਹੁਣ ਤੱਕ ਦੀ ਜਿਹੜੀ ਸਾਡੀ ਤਫ਼ਤੀਸ਼ ਹੈਗੀ ਹੈ ਅਸੀਂ ਇਹਨਾਂ ਦੇ ਤਕਰੀਬਨ 127 ਬੈਂਕ ਏਟੀਐਮ ਸਾਨੂੰ ਮਿਲੇ ਹਨ ਜਿੰਨੇ ਕੁ ਪਾਸਬੁਕਸ ਵੀ ਕੁਝ ਮਿਲੀਆਂ ਹੈਗੀਆਂ ਜਿੰਨਾ ਕੋਤੇ ਹਿਸਾਬ ਨਾਲ ਅਸੀਂ ਚੈੱਕ ਕੀਤਾ 18 ਕਰੋੜ ਰੁਪਏ ਦਾ ਤਕਰੀਬਨ ਇਹ ਹਲੇ ਤੱਕ ਗਵਨ ਕਰਦੇ ਤੇ ਉਹਦੇ ਚੋ ਕਾਫੀ ਪੈਸਾ ਜਿੰਨੀ ਗੱਲੇ ਤੱਕ ਅਸੀਂ ਜਾਂਚ ਕੀਤੀ ਹੈ ਉਹਦੇ ਚੋ ਬਾਰ ਬਾਰ ਕੈਸ਼ ਵਿਡਰਾ ਹੋਂਦਾ ਸੀਗਾ ਉਹ ਹਵਾਲੇ ਦੇ ਰਾਹੀਂ ਫੌਰਨ ਤੇ तकरीबन 80 ਤੋਂ 85% ਜਿਹੜਾ ਅਮਾਊਂਟ ਹੈ ਟੋਟਲ ਉਹ ਬਾਹਰ ਜਾ ਚੁੱਕਿਆ ਹੈ ਟੋਟਲ ਰਿਕਵਰ ਟੋਟਲ ਇਹਦੇ ਚ ਜੀ 8 ਬੰਦੇ ਅਰੈਸਟ ਹੋਏ ਆ ਦੋ ਲੋਕੇਸ਼ਨਾਂ ਤੇ ਇਹ ਚੱਲ ਰਹੇ ਸੀਗੇ ਇੱਕੋ ਹੀ ਬੰਦਾ ਹਲੇ ਜਿਹੜਾ ਇਹਦਾ ਮਾਸਟਰਮਾਈਂਡ ਹੈ ਲੋ ਜਾਂ ਓਨਰ ਜਿਹੜਾ ਆਪਰੇਟ ਕਰ ਰਿਹਾ ਸੀ ਉਹ ਵਿਜੇ ਨਾਮ ਦਾ ਬੰਦਾ ਹੈਗਾ ਉਹਨੂੰ ਅਸੀਂ ਨਾਮਿਨੇਟ ਕਰਕੇ ਇਹਦੇ ਚੋਂ ਉਹਦੇ ਲਈ ਰੇਡਸ ਕਰ ਰਹੇ ਹਾਂ ਉਹਨੂੰ ਅਰੈਸਟ ਕਰਨ ਲਈ ਬਟ ਉਸ ਤੋਂ ਸਿਵਾ 8 ਬੰਦੇ ਇਨ ਟੋਟਲ ਜਿਹੜੇ ਅਲੱਗ-ਅਲੱਗ ਮਹਾਰਾਸ਼ਟਰਾ ਦੇ ਰਾਜਸਥਾਨ ਬਿਹਾਰ ਮੱਧਿਆ ਪ੍ਰਦੇਸ਼ ਦੇ ਰਹਿਣ ਵਾਲੇ ਆ ਉਹਨਾਂ ਨੂੰ ਇਹਦੇ ਵਿੱਚੋਂ 8 ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜੀ ਟੋਟਲ ਸਾਨੂੰ ਇਹਨਾਂ ਕੋਲੋਂ 5 ਲੈਪਟਾਪ 51 ਮੋਬਾਈਲ ਫੋਨ 70 SIM ਕਾਰਡ 127 ATM ਕਾਰਡਸ ਔਰ 2.5 ਲੱਖ ਰੁਪਏ ਕੈਸ਼ ਜਿਹੜੀ ਹੈਗੀ ਹੈ ਟੋਟਲ ਇਹਦੇ ਵਿੱਚ ਬਰਾਮਦਗੀ ਹੋਈ ਹੈ ਇਹਦੇ ਵਿੱਚ ਇਹਨਾਂ ਦੀ ਜੁਰੀ ਅਜੇ ਵਿਅਕਤੀ ਸਾਰੇ ਬਾਹਰ ਦੇ ਨਹੀਂ ਇਹਨਾਂ ਦੇ ਵਿੱਚ ਇਚ ਲੁਕ ਰਹੀ ਮੈਨਮੈਂਟ ਹੈਗੀ ਨਹੀਂ ਹਾਲ ਤੱਕ ਲੋਕਲ ਦੀ ਨਹੀਂ ਹੈਗੀ ਇਹ ਹਲੇ ਜਿਹੜੀ ਚੈੱਕ ਕਰ ਰਹੇ ਆ ਉਹਦੇ ਜੇ ਕਰ ਰਹੇ ਆ ਵੀ ਮਾਡਲ ਸਪਰੈਂਡ ਇਹ ਤਕਰੀਬਨ ਪਿਛਲੇ 6-7 ਮਹੀਨੇ ਤੋਂ ਰਚ ਚੱਲ ਰਿਹਾ ਹੈ ਡੇਢ 2 ਮਹੀਨੇ ਇੱਕ ਫਲੈਟ 'ਚ ਰਹਿ ਕੇ ਲੱਗੇ ਕੇ ਸ਼ਿਫਟ ਕਰ ਰਹੇ ਸੀਗੇ ਹੁਣ ਜਿਹੜੀ ਸਾਡੀ ਤਫ਼ਤੀਸ਼ ਚੱਲ ਰਹੀ ਹੋਈ ਇਹ ਚੱਲ ਰਹੀ ਵੀ ਇਹ ਫਲੈਟ ਕਿਸ ਲਈ ਰੈਂਟ ਤੇ ਲਏ ਗਏ ਸੀ ਮੈਨੂੰ ਰਾਈਟ ਐਗਰੀਮੈਂਟ ਹੋਇਆ ਸੀ ਜਿਹੜੇ ਹੁਣ ਫੜੇ ਗਏ ਉਹ ਤਾਂ ਸਾਨੂੰ ਆਇਡੈਂਟੀਫਾਈਡ ਹੈ ਵੀ ਪਹਿਲਾਂ ਕਿੱਥੇ ਕਿੱਥੇ ਇਹਨੇ ਕੰਮ ਕੀਤਾ ਉਸ ਲਾਈਨ ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹ ਕਿਸ ਰਾਹੋਂ ਇਹ ਰਾਜਸਥਾਨ ਦਾ ਰਹਿੰਦਾ ਹੈ ਰਾਜਸਥਾਨ ਦਾ ਰਹਿੰਦਾ ਹੈ ਸਾਰੇ ਬੈਂਕਾਂ ਤੋਂ ਵੀ ਕਿਹੜੀ ਕੀਦੀ ਐਨਵੋਲਵਮੈਂਟ ਆਈ ਹੈ ਨਹੀਂ ਇਨਵੋਲਵਮੈਂਟ ਕਿਸੇ ਦੀ ਨਹੀਂ ਮੈイビー ਹੁਣ ਅਸੀਂ ਉਹੀ ਚੈੱਕ ਕਰਨਾ ਹੈ ਜੀ ਵੀ ਥਾਤੇ ਤਾਂ ਇਹਨੇ ਦੇਖੋ ਉਹਨ ਦੇਖਣਾ ਪੈਣਾ ਵੀ ਕਿਹੜੇ ਕਿਹੜੇ ਬੈਂਕ ਦੇ ਕਿਹੜੇ ਕਿਹੜੇ ਖਾਤਿਆਂ ਨਾਲ ਲਿੰਕਡ ਆ ਉਹ ਅਸੀਂ ਖਾਤੇ ਅੱਗੇ ਫ੍ਰੀਜ਼ ਕਰਾਵਾਂਗੇ ਜਿਵੇਂ BIA 78 ਨੰਬਰ ਤੇ ਸਾਫੀ ਜene ਇਹਨਾਂ ਦੀ ਸਪੈਸੀਫਿਕ ਨਹੀਂ ਹਾਂ ਨਹੀਂ ਹਾਂ ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਇਹ ਜਿਵੇਂ ਤੁਹਾਨੂੰ ਪਹਿਲਾਂ ਸਟਾਰਟਿੰਗ ਜੀ ਦੱਸਿਆ ਵੀ ਇਹ ਫੇਸਬੁੱਕ ਤੋਂ ਰਿਕਰੂਟ ਕਰਦੇ ਫੇਸਬੁੱਕ ਤੋਂ ਵੀ ਅਲੱਗ-ਅਲੱਗ ਸੋਸ਼ਲ ਮੀਡੀਆ ਤੋਂ ਰਿਕਰੂਟ ਕਰਦੇ ਸੀਗੇ ਤੇ ਉਹ ਬੰਦਾ ਜਦੋਂ ਇੱਕ ਜੌਬ ਲਈ ਆਂਦਾ ਸੀ ਵੀ ਕਾਲ ਸੈਂਟਰ ਹੈ ਕੁਛ ਹੈ ਪਰ ਉਹਨੂੰ ਹੌਲੀ-ਹੌਲੀ ਪਤਾ ਲੱਗਦਾ ਸੀ ਵੀ ਇੱਥੇ ਕੰਮ ਕੀ ਹੋ ਰਿਹਾ ਤੇ ਉਹ ਕੰਮ ਹੋਣ ਤੋਂ ਬਾਅਦ ਫਿਰ ਮੇਬੀ ਲਾਲਚ ਕਰਕੇ ਹਾਂਜੀ ਖਰੜ ਦਾ ਜੀ ਖਰੜ ਦੇ ਮੈਂ ਤੁਹਾਨੂੰ ਦੱਸ ਤਾ ਰਿਹਾ ਐਡਰੈਸ ਹੈਗਾ ਵਿੱਚ ਦੇ ਪੇਸ਼ ਆਪਾਂ ਕੱਲ ਕਰ ਲੂ ਅੱਜ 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 ਪੇਸ਼ ਕਰ ਰਹੇ ਹਾਂ ਜਿੰਨੂੰ ਹੁਣ ਅਡਾ ਰਿਮਾਂਡ ਲਵਾਂਗੇ ਜਿਹੜੇ ਸਾਡੇ ਕੋਲ ਬੈਲੈਂਸ ਦੀ ਤਰ੍ਹਾਂ ਹੈ ਆਈਡੀ ਐਕਸਪਰਟ ਹੈ ਨਾ ਵੀ ਐਜੂਕੇਸ਼ਨ ਦਾ ਕਰ ਰਹੇ ਐਜੂਕੇਸ਼ਨ ਸਾਰੇ ਗ੍ਰੈਜੂਏਟ ਜਾਂ ਅੰਡਰ ਗ੍ਰੈਜੂਏਟ ਹੈਗੇ ਜਿਨ੍ਹਾਂ ਨੇ ਕੋਈ ਨਾ ਕੋਈ ਥੋੜਾ ਬਹੁਤ ਕੰਪਿਊਟਰ ਦੀ ਨੋਲਿਜ ਜਾਂ ਕੋਈ ਡਿਪਲੋਮਾ ਵਗੈਰਾ ਕੀਤਾ ਹੋਇਆ ਉਹ ਹੈਗੇ ਜੀ ਸਾਰੇ ਕੋਈ ਹਿਸਟਰੀ ਸ਼ੀਟਰ ਇਦਾਂ ਦਾ ਕੋਈ ਕ੍ਰਿਮੀਨਲ ਲੱਗ ਨਹੀਂ ਰਿਹਾ ਸਾਨੂੰ ਹਲਦਾ ਕਿਨਾਂ ਚੋਂ ਪਰ ਫਿਰ ਵੀ ਅਸੀਂ ਜਿਹੜੇ ਜਿਹੜੇ ਥਾਣੇ ਦੇ ਰਹਿਣ ਵਾਲੇ ਉੱਥੇ ਇਨਟੀਮੇਸ਼ਨ ਭੇਜ ਕੇ ਇਹਨਾਂ ਦਾ ਕ੍ਰਿਮੀਨਲ ਰਿਪੋਰਟ ਲਵਾਂਗੇ ਜ਼ਰੂਰ ਕਿ ਉੱਥੇ ਲੋਕਲ ਥਾਣੇ ਜਿਹਨਾਂ ਦਾ ਕੀ ਕੀ ਕ੍ਰਿਮੀਨਲ ਰਿਪੋਰਟ ਹੈ ਕਿ ਉਹਨਾਂ ਨੇ ਕਿਹੜੇ ਬੰਦਿਆਂ ਨੂੰ ਸਭ ਤੋਂ ਵੱਧ ਧਾਰਨ ਕੀਤਾ ਜਿੰਨੀਆਂ ਬ੍ਰੌਡ ਕਮਿਊਨਿਟੀ ਸੀਗੀ ਜਾਂ ਇੰਡੀਅਨ ਨਹੀਂ ਨਹੀਂ ਆਪਣੇ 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 ਲੋਕਲ ਵੀ ਹੈਗੇ ਮਿਡਲ ਕਲਾਸ ਵੀ ਹੈਗੇ ਮਤਲਬ ਅਲੱਗ ਅਲੱਗ ਟਰਾਂਜੈਕਸ਼ਨ ਮਿਲੀਆਂ ਕੋਈ ਬੰਦੇ ਦਾ 5.10 ਕਰੋੜ ਰੁਪਏ ਤੱਕ ਆਪ ਨੂੰ ਮੈਕਸਮ ਕਿੰਨਾ ਮਿਲੇ ਆਪਾਂ ਤੋਂ ਜ਼ਿਆਦਾ ਕਿੰਨਾ ਤੱਕ ਲੱਗਿਆ ਹੋਊਗਾ 3 ਲੱਖ ਤੱਕ ਅਸੀਂ ਦੇਖਿਆ ਜਿੰਨਾ ਹੈਗਾ ਵੀ ਸਭ ਤੋਂ ਜ਼ਿਆਦਾ ਕਿਸੇ ਨੇ ਲਾਤਾਂ ਹੋਵੇ ਤੇ ਉਹਦੇ ਚ ਹਾਰੀ ਜਿੰਨਾਂ ਨੂੰ ਇਹ ਜੁਏ ਦੀ ਸੱਟੇ ਦੀ ਆਦਤ ਪੈ ਜਾਂਦੀ ਹੈ ਜੀ ਉਹਨਾਂ ਲਈ ਇੱਕ ਈਜ਼ੀ ਵੇ ਆਊਟ ਮਿਲ ਗਿਆ ਸੀਗਾ ਕਿ ਉਥੋਂ ਪੇਮੈਂਟ ਕਰਦੇ ਰਹਿੰਦੇ ਸੀਗੇ ਜੋ ਕੌਇਨਸ ਖਰੀਦੇ ਰਹਿੰਦੇ ਜਿਹਦੇ ਨਾਲ ਅੱਗੇ ਖੇਡਦੇ ਸੀ ਤੇ ਸਰ ਇਹ ਜਿਹੜੀ ਬੋਕਰ ਪਰ ਸਭ ਤੋਂ ਜਿਹੜੀ ਉਹ ਉਹ ਦੀ ਹੈ ਨਹੀਂ ਮੇਰੇ ਵੀ ਪਹਿਲਾਂ ਦੀ ਵੀ ਹੋਵੇ ਅਸੀਂ ਜਿਹੜੇ ਇਹਨਾਂ ਦੇ ਬੈਂਕ ਅਕਾਊਂਟਸ ਵਗੈਰਾ ਮਿਲੇ ਨਾ ਉਹਨਾਂ ਦੀ ਹਾਲੇ ਤੱਕ ਪ੍ਰੀਲੀਮਰੀ ਜਿੰਨੀ ਕੀਤੀ ਹੈਗੀ ਹੈ ਵੀ ਕਿੰਨੇ ਪੈਸਾ ਘੁੰਮ ਚੁੱਕਿਆ ਕਿਉਂਕਿ ਉਹਦੇ ਰੱਖਦੇ ਨਹੀਂ ਸੀ ਪੈਸੇ ਖਾਤੇ ਜਾਂਦੇ ਸੀ ਡੇਲੀ ਬੇਸਿਸ ਤੇ ਵਿਡਰਾਅ ਹੁੰਦੇ ਸੀ ਤਾਂ ਹੀ ਇਹਨਾਂ ਕੋਈ 127 ATM ਕਾਰਡਸ ਹਨ ਕਿ ਕਿਸੇ ਨਾ ਕਿਸੇ ਟਾਈਮ ਤੇ ਲਗਾਤਾਰ ਪੈਸੇ ਵਿਡਰਾਅ ਕਰਦੇ ਰਹਿੰਦੇ ਸੀ ਤੇ ਉਹ ਹਵਾਲੇ ਰਹੀਂ ਫਿਰ ਚੈਨਲ ਉੱਡਾ ਸੀ ਖਾਤੇਆਂ ਜਿਨ੍ਹਾਂ ਨੇ ਪੈਸੇ ਰੱਖੇ ਨਹੀਂ ਕਦੇ ਵੀ ਹੋਰ ਵੱਡਾ ਵੀ ਤਾਂ ਜਿਹੜੇ ਨੈਟਵਰਕ ਪੋਟਲ ਸੈਕ ਹੋ ਸਕਦਾ ਜੀ ਦੇਖੋ ਦੁਬਈ ਤਾਂ ਇਹਨਾਂ ਦਾ ਮਾਸਟਰ ਸਰਵਰ ਵੀ ਲੋਕੇਟ ਕਰਿਆ ਜਿਹੜਾ ਹੈ ਹਾਂ ਬਿਲਕੁਲ ਜਿਹੜਾ ਮਾਸਟਰ ਸਰਵਰ ਹੈ ਦੁਬਈ 'ਚ ਹੈ ਤਾਂ ਕੋਈ ਨਾ ਕੋਈ ਉੱਥੇ ਵੀ ਆਪਰੇਟ ਕਰ ਰਿਹਾ ਹੋਵੇਗਾ ਜਿਹੜਾ ਹੁਣ ਵਿਜੇ ਨਾਮ ਦਾ ਬੰਦਾ ਸੀ ਚੰਡੀਗੜ੍ਹ ਮੋਹਾਲੀ ਆਪਣੇ ਟਰਾਈ ਸਿਟੀਜ਼ ਜਾਂ ਬਾਹਰ ਕਿਤੇ ਹੋਰ ਕਿੰਨੇ ਚੱਲ ਰਹੇ ਉਹ ਫਿਰ ਬਾਕੀ ਅੱਗੇ ਜਾਂਚ ਕਰਾਂਗੇ। ਸ਼ਾਨ ਸਰ ਜਿਹੜਾ ਲਿੰਕ ਪੇਜ ਦੇਦਾ ਜੀਆ ਇਹ ਕੀ WhatsApp ਦੇ ਉੱਤੇ ਹੈ ਕਿ ਜਾਂ Facebook ਉੱਤੇ ਜਿਹੜੀ ਜਿੱਤ ਨੂੰ ਰਿਕਾਰ ਹੋ ਰਿਹਾ ਹੈ। ਸੋਸ਼ਲ ਮੀਡੀਆ ਸਾਰੇ ਦੇ ਉੱਪਰ ਨਾ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਐਡਸ ਕਰਦੇ ਸੀਗੇ ਉਹ ਤੁਹਾਨੂੰ ਪ੍ਰੈਸ ਨੋਟ ਦੇ ਨਾਲ ਇਹਨੂੰ ਐਡਮ ਵਲਾਹ ਦਿੱਤਾ ਆਪਾਂ ਨੇ। ਆਹ ਦੇ ਦਿਓ ਉਹਨਾਂ ਨੂੰ ਨਾਲ ਨਾਲ ਜਿਵੇਂ ਆਹ ਵੈਬਸਾਈਟ ਦਾ ਇੱਕ ਵਾਰੀ ਦਿਖਾ ਦਿਓ ਆਹ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਵੈਬਸਾਈਟ ਦਾ ਜਿਹੜਾ ਹੈਗਾ ਨਾ ਇਸ ਤਰ੍ਹਾਂ ਦਾ ਹੋ ਸੀਗਾ ਪੇਜ ਬਣਾਇਆ ਹੋਇਆ ਸੀਗਾ। ਤਾਂ ਜਿਹੜੀ ਇਹ ਬ ਅਲੱਗ-ਅਲੱਗ ਵੇਸਨਾ ਕਰੀ ਗੇਮਿੰਗ ਕੀਤਾ ਜਾ ਸਕਦਾ ਜੀ ਬਿਲਕੁਲ ਹਲੇ ਤੱਕ ਅਸੀਂ ਪਰ 420 ਤੇ ਆਈਟੀ ਐਕਟ ਚ ਐਫ ਆਈ ਆਰ ਦਿੱਤੀ ਹੈ ਹੁਣ ਜਿਹੜੀ ਐਡ ਕਰਾਂਗੇ ਜੀ ਹਲੇ ਹਲੇ ਤੱਕ ਨਹੀਂ ਆਇਆ ਨਾ ਹੁਣ ਜਿਵੇਂ ਤੱਕ ਪੀਸ ਚ ਜ਼ਿਆਦਾ ਆਊਗਾ ਸਾਡੇ ਕੋਲ ਉਹਦਾ ਕਲੀਅਰ ਐਵੀਡੈਂਸ ਆਜੂਗਾ ਫਿਰ ਅਸੀਂ ਇਹਨੂੰ ਗੈਂਬਲਿੰਗ ਐਕਟ ਹੁੰਦੀ ਦੇ ਵਿੱਚ ਐਡ ਕਰਾਂਗੇ ਜਿਹੜੇ ਜਿਹੜੇ ਤੁਸੀਂ ਕਹਿੰਦੇ ਸੀਗੇ ਗੇਮਿੰਗ ਆਮ ਤੌਰ ਤੇ ਕੀਸ ਨਾ ਰੋਲਿੰਗ ਉਹ ਜਿਹੜੇ ਜਿੱਤੇ ਹੋਦਾ ਸੀ ਜਿੱਤੇ ਦੀ ਕਰਾਈ ਸੀ ਇਹਨਾਂ ਨੇ ਨਹੀਂ ਨਹੀਂ ਉਹ ਅਸੀਂ ਹੁਣ ਲੈ ਰਹੇ ਹਾਂ ਜੀ ਉਹਨਾਂ ਤੋਂ ਉਹਨਾਂ ਨੂੰ ਬੁਲਾਇਆ ਹੋਨਰਸ ਨੂੰ ਕਿ ਉਹਨਾਂ ਨੇ ਕੀ ਪੁਲਿਸ ਵੈਰੀਫਿਕੇਸ਼ਨ ਕਰਾਈ ਸੀ ਕਾਦੇ ਲਈ ਜਾਂ ਹੋ ਸਕਦਾ ਉਹਨਾਂ ਨੂੰ ਐਜ਼ ਅ ਰੈਂਟੀ ਦੱਸਿਆ ਹੋਵੇ ਵੀ ਅਸੀਂ ਇੱਥੇ ਰੈਸ਼ ਕਰਨੀ ਹੈ ਤੇ ਉੱਤੇ ਇਹ ਕੰਮ ਕਰਦੇ ਹੋਣ ਤਾਂ ਹੋ ਸਕਦਾ ਉਹਨਾਂ ਦੀ ਕਨਾਈਵੈਂਸ ਵੀ ਹੋਵੇ ਉਹਨਾਂ ਨੂੰ ਪਤਾ ਹੋਵੇ ਵੀ ਇਹ ਕੰਮ ਕਰ ਤਾਂ ਉਹ ਸਾਰਾ ਕੁਝ ਉਹਨਾਂ ਦੀ ਅੱਜ ਉਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ ਤੇ ਪਤਾ ਲੱਗ ਜੂਗਾ ਕਿੰਨੇ ਦਿਨ ਦਾ ਮਿਲਦਾ ਕੋਰਟ ਪੇਸ਼ ਕਰ ਰਹੇ ਆ ਬੰਦਿਆਂ ਨੂੰ ਤੇ ਫਿਰ ਉ ਤੋਂ ਅੱਗੇ ਦੀ ਸਾਰੇ ਜਾਂਚ ਤਾਂ